ਪਾਵਰ ਇੰਨੀ ਕੁ ਦੇ ਦਿੰਦਾ ਲੜਨ ਦੀ ਇਮਿਊਨਿਟੀ ਨੂੰ ਕਿ ਸਹਿਜੇ ਕਿਤੇ ਵੀ ਬੰਦਾ ਬਿਮਾਰ ਨਹੀਂ ਹੁੰਦਾ ਜੇ ਸੀਜ਼ਨ ਸੀਜ਼ਨ 'ਚ ਖਾ ਲਵੇ ਜਾਂ ਜਦੋਂ ਵੀ ਉਹਨੂੰ ਅਵੇਲੇਬਲ ਹੁੰਦਾ ਨਾ, ਸਹੀ ਬਣਿਆ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਫੇਫੜਿਆਂ ਨੂੰ ਮਜ਼ਬੂਤ ਕਰਦਾ ਭਾਜੀ ਇਹ। ਫਿਰ ਇਹ ਭਾਜੀ ਤਾਕਤ ਬਹੁਤ ਦਿੰਦਾ ਆ, ਬਲ ਵੀਰਯ ਵਰਧਕ ਆ।
ਹੂੰ ਹੂੰ ਠੀਕ ਹੈ ਜੀ।
ਤੇ ਜੇ ਕਿਸੇ ਨੂੰ ਕੋਈ ਪੁਰਸ਼ ਜਾਂ ਇਸਤਰੀ ਕਸ਼ੀਣ ਹੋ ਗਈ ਆ, ਥੋੜੀ ਬਹੁਤੀ ਕਮਜ਼ੋਰੀ ਆ ਗਈ ਆ, ਉਸ 'ਚ ਵੀ ਹੈਲਪ ਕਰਦਾ ਆ।
ਜੀ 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 ਠੀਕ ਹੈ ਜੀ। ਤੇ ਜਿਹੜੀਆਂ ਔਸ਼ਧੀਆਂ ਇਕੱਠੀਆਂ ਕਰਨੀਆਂ, ਮੈਂ ਤਾਂ ਖੁਦ ਦੇਖਿਆ ਭਾਜੀ ਕੋਲ ਜਾ ਕੇ ਕਿੱਦਾਂ ਭਾਜੀ ਹੁਣਾਂ ਨੇ ਔਸ਼ਧੀਆਂ ਇਕੱਠੀਆਂ ਕੀਤੀਆਂ ਸੀ। ਕੰਢੀ ਇਲਾਕੇ ਵਿੱਚੋਂ ਆਵਲੇ, ਕੰਢੀ ਇਲਾਕੇ ਵਿੱਚੋਂ ਕੁਛ ਕੁ ਜੜੀਆਂ ਬੂਟੀਆਂ ਜਿਹੜੀਆਂ ਕਿ ਕਿਤੇ ਉਹ ਨਹੀਂ ਮਿਲਦੀਆਂ, ਉਹ ਇੱਥੋਂ ਲਈਆਂ ਉਹਨਾਂ ਨੇ।
ਹੂੰ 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 ਹੂੰ
ਤੇ ਜਿਹੜਾ ਗੁੜ ਪਾਇਆ ਆਰਗੈਨਿਕ। ਚਲੋ ਮੈਂ ਹੁਣ ਕੀ ਕੀ ਇਹਦਾ ਦੱਸਾਂ, ਕਿਸੇ ਨੇ ਮੰਗਾਉਣਾ ਆ ਜ਼ਰੂਰ ਮੰਗਾਇਓ, ਜੇ ਅਵੇਲੇਬਲ ਹੋਇਆ ਤਾਂ ਬਹੁਤ ਚੰਗੀ ਗੱਲ ਹੋਏਗੀ।
ਨਹੀਂ ਨਹੀਂ ਭਾਜੀ, ਗਰਮ ਨਹੀਂ ਹੈਗਾ ਇਹ।
ਅੱਛਾ ਜੀ,
ਇਹਦੇ ਵਿੱਚ ਇਹਦਾ ਲਿਖਿਆ ਵੀ ਆ, ਤੁਸੀਂ ਭਾਵੇਂ ਮੈਂਸ਼ਨ ਵੀ ਬਾਅਦ ਚ ਫੋਟੋ ਵੀ ਕਰ ਦਿਓ ਖਿੱਚ ਕੇ ਗ੍ਰੰਥ ਤੋਂ।
ਠੀਕ ਹੈ, ਠੀਕ ਹੈ।
ਜੂਨ ਮਹੀਨੇ ਵੀ ਖਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਭਾਜੀ। ਮੈਂਸ਼ਨ ਮੰਨ ਲਓ ਕਿ ਹੈਗਾ ਆ ਵੀ ਇਹ ਤੁਸੀਂ ਮਾਘ ਮਹੀਨੇ ਦਾ ਪੱਕੇ ਔਲੇ ਦਾ ਬਣਾਉਣਾ ਆ, ਜਿਹੜਾ ਲਿਖਿਆ ਕਈ ਕਈ ਥਾਵਾਂ ਤੇ।
ਇਹ ਗ੍ਰੰਥਾਂ ਵਿੱਚ ਵੀ ਲਿਖਿਆ। ਠੀਕ ਹੈ ਜੀ। ਭਾਜੀ ਜਿੱਦਾਂ ਚਵਨਪ੍ਰਾਸ਼ ਜਿਹੜਾ ਆ, ਕਹਿੰਦੇ ਸਰਦੀਆਂ ਵਿੱਚ ਖਾਣਾ ਚਾਹੀਦਾ ਆ, ਠੀਕ ਹੈ।
ਹੂੰ ਹੂੰ ਹੂੰ
ਸਰਦੀਆਂ ਦੀ ਸ਼ੁਰੂਆਤ ਵਿੱਚ ਲੋਕੀ ਖਾਣਾ ਸ਼ੁਰੂ ਕਰ ਦਿੰਦੇ ਇਹਨੂੰ ਕਿ ਵੀ ਚਲੋ ਗਰਮ ਹੁੰਦਾ ਜੀ ਬਹੁਤ, ਜੋ ਧਾਰਨਾ ਬਣੀ ਆ ਜਾਂ ਲੋਕੀ ਸੋਚਦੇ ਆ ਜੋ।
ਹੂੰ
ਤੁਸੀਂ ਹੁਣ ਜਿੱਦਾਂ ਫਰਵਰੀ ਆ, ਤੁਸੀਂ ਜਿੱਦਾਂ ਹੁਣ ਇਹਨੂੰ ਪੰਦਰਾਂ ਕੁ ਦਿਨ ਪਹਿਲਾਂ ਬਣਾਇਆ ਹੈ ਨਾ, ਸਰਦੀਆਂ ਜਾਣ ਵਾਲੀਆਂ ਹੀ ਆ ਹੁਣ, ਇਹ ਹੁਣ ਕਿਉਂ ਬਣਾਇਆ ਤੁਸੀਂ?
ਹੂੰ ਹਾਂਜੀ, ਦਸ ਕੁ ਦਿਨ ਪਹਿਲਾਂ। ਹਾਂ, ਇਹ ਭਾਜੀ ਜਿਹੜਾ ਮਾਘ ਮਹੀਨੇ ਦਾ ਔਲਾ ਨਾ, ਮਾਘ ਮਹੀਨਾ ਹੁਣ ਮਾਘੀ ਜਦੋਂ ਆਉਂਦੀ ਆ ਲੋਹੜੀ ਤੋਂ ਬਾਅਦ, ਉਹ ਮਾਘ ਮਹੀਨਾ ਹੁੰਦਾ ਭਾਜੀ।
ਪਿੱਛੇ? ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਹਾਂਜੀ, ਬਿਲਕੁਲ ਬਿਲਕੁਲ ਜੀ
ਹਾਂਜੀ, ਉਹ ਮਾਘ ਮਹੀਨੇ ਦੇ ਵਿੱਚ ਭਾਜੀ ਜਿਹੜਾ ਦੇਸੀ ਔਲਾ ਨਾ ਜਾਂ ਕੋਈ ਵੀ ਔਲਾ, ਉਹ ਪੱਕਦਾ ਆ ਭਾਜੀ।
ਜੀ। ਹੂੰ ਠੀਕ ਆ, ਠੀਕ ਆ। ਲਾਲ ਲਾਲ ਜਿਹਾ ਹੁੰਦਾ ਹੈ ਨਾ?
ਹਾਂ, ਲਾਲ ਹੋ ਜਾਂਦਾ ਉੱਪਰੋਂ ਤੇ ਉਹ ਆਪੇ ਹੀ ਦਰਖਤ ਦੇ ਉੱਤੋਂ ਡਿੱਗਦਾ।
ਹਾਂ, ਠੀਕ ਆ, ਠੀਕ ਆ,
ਤੁਸੀਂ ਮਾੜੇ ਜਿਹੇ ਇੱਦਾਂ ਡਾਹਣੀ ਹਿਲਾਤੀ ਨਾ ਭਾਜੀ, ਸਾਰੇ ਡਿੱਗ ਪੈਂਦੇ ਆ, ਪੱਕੇ ਹੁੰਦੇ।
ਠੀਕ ਆ, ਠੀਕ ਆ, ਓਕੇ, ਠੀਕ ਆ।
ਤੇ ਇਹ ਹੈਗਾ ਭਾਜੀ ਸਭ ਤੋਂ ਪੱਕੇ ਔਲੇ ਦਾ ਹੁਣ ਦੇ ਸਮੇਂ ਦਾ ਮਤਲਬ ਕਿ ਔਲਾ, ਜਿਹਦਾ ਮੈਂਸ਼ਨ ਮਤਲਬ ਕਿ ਹੈਗਾ ਆ ਵੀ ਇਹ ਤੁਸੀਂ ਮਾਘ ਮਹੀਨੇ ਦਾ ਪੱਕੇ ਔਲੇ ਦਾ ਬਣਾਉਣਾ ਆ, ਜਿਹੜਾ ਲਿਖਿਆ ਕਈ ਕਈ ਥਾਵਾਂ ਤੇ।
ਅੱਛਾ ਅੱਛਾ ਅੱਛਾ, ਠੀਕ ਆ। ਇਹ ਗ੍ਰੰਥਾਂ ਵਿੱਚ ਵੀ ਲਿਖਿਆ। ਠੀਕ ਹੈ ਜੀ, ਠੀਕ ਆ, ਠੀਕ ਆ
ਹਾਂ, ਉਹਦਾ ਲੈ ਕੇ ਤਾਂ ਕਿਸ ਕਿਸੇ ਵੀ ਟਾਈਮ ਬਣਾ ਸਕਦੇ ਆ, ਪਰ ਇਹ ਹੁਣ ਬਿਲਕੁਲ ਪੱਕੇ ਹੋਏ ਔਲੇ ਦਾ ਆ ਭਾਜੀ।
ਜੀ ਜੀ ਜੀ। ਅੱਛਾ ਅੱਛਾ ਅੱਛਾ, ਠੀਕ ਆ,
ਹਾਂ, ਇਹਦੇ ਵਿੱਚ ਵੀ ਕੰਪਰੋਮਾਈਜ਼ ਨਹੀਂ ਕੀਤਾ ਭਾਜੀ।
ਠੀਕ ਆ। ਨਹੀਂ, ਬਹੁਤ ਵਧੀਆ ਫਿਰ ਤਾਂ, ਕਿਆ ਬਾਤ ਹੈ।
ਹਾਂ, ਇਹ ਚੀਜ਼ ਆ, ਵੇਟ ਕਰ ਲਈ ਭਾਜੀ ਤੇ ਪੱਕਣ ਦਾ ਜਦੋਂ ਹੁਣ ਟਾਈਮ ਆਇਆ, ਹੁਣ ਨਾ ਮੇਰੇ ਖਿਆਲ 'ਚ ਦਸ ਕੁ ਦਿਨ ਹੀ ਰਹਿ ਗਏ ਹੁਣੇ, ਦਸ ਪੰਦਰਾਂ ਦਿਨ, ਫਿਰ ਖਤਮ ਹੋ ਜਾਣਾ ਇਹ।
ਅੱਛਾ ਜੀ, ਠੀਕ ਆ, ਠੀਕ ਆ। ਤੇ ਮਾਘ ਮਹੀਨੇ ਦਾ ਜਿਹੜਾ ਪੱਕਿਆ ਹੋਇਆ ਉਹਦਾ ਬੈਨੀਫਿਟ ਕੀ ਆ ਜੀ?
ਇਹ ਭਾਜੀ ਫਿਰ ਜਿੱਦਾਂ ਹੁਣ ਅੰਬ ਪੱਕ ਜਾਂਦਾ, ਆਪ ਡਿੱਗਦਾ, ਇੱਕ ਆਪ ਪਕਾਇਆ ਹੁੰਦਾ,
ਜੀ ਜੀ। ਹਾਂ, ਅੱਛਾ, ਗੁਣਕਾਰੀ ਹੁੰਦਾ ਇਹ, ਗੁਣ ਜ਼ਿਆਦਾ ਹੁੰਦਾ ਇਹ ਚ।
ਮੰਨ ਕੇ ਪੂਰਾ ਪੱਕਦਾ ਭਾਜੀ ਉਹ, ਜਿੰਨੇ ਉਹਦੇ ਵਿੱਚ ਗੁਣ ਤੇ ਤੱਤ ਜਾਂ ਉਹਦੇ ਵਿੱਚ ਰੇਸ਼ੇ ਬਣਨੇ ਆ ਜਾਂ ਜੋ ਵੀ ਉਹਦੀ ਮਤਲਬ ਕਿ ਕਹਿ ਲਓ ਵੀ ਪਰਪੱਕ, ਉਹ ਮਾਘ ਮਹੀਨੇ ਹੋ ਜਾਂਦਾ ਭਾਜੀ, ਪੂਰਾ ਪੱਕ ਜਾਂਦਾ, ਜੋਬਨ ਜਿਹਨੂੰ ਕਹਿੰਦੇ।
ਠੀਕ ਆ, ਠੀਕ। ਹੂੰ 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 ਠੀਕ ਆ, ਠੀਕ ਆ। ਤੇ ਇਹਦੀ ਜਿਹੜੀ ਧਾਰਨਾ ਬਣੀ ਕਿ ਗਰਮ ਹੁੰਦਾ ਇਹ, ਵਾਕਈ ਗਰਮ ਹੁੰਦਾ ਇਹ?
ਹਾਂ, ਨਹੀਂ ਨਹੀਂ ਭਾਜੀ, ਗਰਮ ਨਹੀਂ ਹੈਗਾ ਇਹ।
ਅੱਛਾ ਜੀ,
ਇਹਦੇ ਵਿੱਚ ਇਹਦਾ ਲਿਖਿਆ ਵੀ ਆ, ਤੁਸੀਂ ਭਾਵੇਂ ਮੈਂਸ਼ਨ ਵੀ ਬਾਅਦ ਚ ਫੋਟੋ ਵੀ ਕਰ ਦਿਓ ਖਿੱਚ ਕੇ ਗ੍ਰੰਥ ਤੋਂ।
ਠੀਕ ਹੈ ਜੀ।
ਤੇ ਉਹਨਾਂ ਨੇ ਲਿਖਿਆ ਵੀ ਇਹ ਤੁਸੀਂ ਗ੍ਰੀਸ਼ਮ ਰੁੱਤ ਦੇ ਵਿੱਚ, ਮਤਲਬ ਗਰਮੀ ਦੀ ਰੁੱਤ ਦੇ ਵਿੱਚ ਇਹਨੂੰ ਖਾ ਸਕਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜੂਨ ਮਹੀਨੇ ਵੀ ਖਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ ਭਾਜੀ।
ਨਹੀਂ ਚਲੋ ਫਿਰ ਤਾਂ ਬਹੁਤ ਵਧੀਆ।
ਇਹ ਉੱਦਾਂ ਹੀ ਧਾਰਨਾ ਬਣੀ ਆ ਵੀ ਗਰਮੀ ਆ, ਕਿਉਂਕਿ ਇਹਦੇ ਵਿੱਚ ਔਲਾ ਮੇਨ ਚੀਜ਼ ਕਰਕੇ ਨਾ ਭਾਜੀ, ਤੇ ਬੈਲੈਂਸ ਕਰ ਦਿੰਦਾ।
ਹੂੰ ਠੀਕ ਆ
ਬਾਕੀ ਫਿਰ ਇਹਦੇ ਵਿੱਚ ਹੋਰ ਵੀ ਚੀਜ਼ਾਂ ਪੈਂਦੀਆਂ, ਚਲੋ ਬੈਲੈਂਸ ਕਰ ਦਿੰਦੀਆਂ
ਠੀਕ ਆ। ਨਹੀਂ ਸਹੀ ਹੈ ਸਹੀ ਹੈ, ਬਹੁਤ ਵਧੀਆ ਬਹੁਤ ਵਧੀਆ। ਇਹਦੀ ਕੁਆਂਟੀਟੀ ਕਿੰਨੀ ਲੈਣੀ ਭਾਜੀ ਚਵਨਪ੍ਰਾਸ਼ ਦੀ, ਇਹ ਦੱਸੋ
ਭਾਜੀ। ਜਿਹਦਾ ਤਾਂ ਬਿਲਕੁਲ ਸੈੱਟ ਆ ਕੰਮ ਤੇ ਵੈਸੇ ਸ਼ੌਂਕੇ ਤੌਰ ਤੇ ਖਾਣਾ ਤਾਂ ਸਵੇਰੇ ਸ਼ਾਮ ਇੱਕ ਇੱਕ ਚਮਚਾ ਲੈ ਸਕਦਾ।
ਜੀ। ਜੀ ਇੱਕ ਇੱਕ ਚਮਚਾ, ਠੀਕ ਹੈ ਜੀ। ਕਿੰਨਾ ਹੁੰਦਾ, ਕਿੰਨੀ ਕੁਆਂਟੀਟੀ ਹੁੰਦੀ ਇੱਕ ਇੱਕ ਚਮਚੇ ਤੁਹਾਡੀ ਉਹ ਜਿਹੜੀ?
ਹਾਂ, ਰੋ ਦਸ ਕੁ ਗ੍ਰਾਮ ਚੜ੍ਹ ਹੀ ਜਾਂਦਾ, ਜ਼ਿਆਦਾ ਵੀ ਚੜ੍ਹ ਜਾਂਦਾ ਜੇ ਜ਼ਿਆਦਾ ਭਰ ਲਈਏ ਨਾ, ਫਿਰ ਜ਼ਿਆਦਾ ਹੀ ਚੜ੍ਹ ਜਾਂਦਾ ਆ।
ਠੀਕ ਹੈ ਜੀ, ਠੀਕ ਆ
ਹਿਸਾਬ ਕਿਤਾਬ ਕਰ ਲਈਏ ਤਾਂ ਦਸ ਕੁ ਗ੍ਰਾਮ ਚੜ੍ਹ ਜਾਂਦਾ, ਤੇ ਦਸ ਕੁ ਗ੍ਰਾਮ ਜਾਂ ਪੰਦਰਾਂ ਵੀਹ ਗ੍ਰਾਮ ਤੱਕ ਖਾ ਸਕਦੇ ਆ।
ਠੀਕ ਆ ਠੀਕ ਆ ਜੀ, ਠੀਕ ਆ ਠੀਕ ਹੈ ਜੀ।
ਤਾਂ ਜੇ ਕਿਸੇ ਨੇ ਉੱਦਾਂ ਪ੍ਰੋਬਲਮ 'ਚ ਕਿਸੇ ਨੇ ਖਾਣਾ ਆ, ਜਿੱਦਾਂ ਛਾਤੀ ਦੇ ਵਿੱਚ ਕੁਛ ਪ੍ਰੋਬਲਮ ਆ, ਫੇਫੜਿਆਂ ਦੇ ਵਿੱਚ, ਫਿਰ ਤਾਂ ਵੈਦ ਦੀ ਦੇਖ ਰੇਖ 'ਚ ਉਹਨਾਂ ਨੇ ਫਿਰ ਇਹਦੇ ਨਾਲ ਕੋਈ ਚੀਜ਼ਾਂ ਲਾਉਣੀਆਂ, ਕੁਛ ਦਵਾਈ ਲਾਊਗੇ ਉਹਦੇ ਵਿੱਚ ਮਿਕਸ ਕਰਕੇ ਖਾਣੀ ਹੁੰਦੀ ਆ, ਉਹ ਅਲੱਗ ਤਰੀਕਾ।
ਜੀ ਜੀ ਜੀ। ਅੱਛਾ ਜੀ, ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ
ਹਾਂ, ਕਿਸੇ ਨੇ ਉੱਦਾਂ ਬੱਚਿਆਂ ਨੇ ਖਾਣਾ ਸ਼ੌਂਕੇ ਤੌਰ 'ਤੇ ਅੱਧਾ ਅੱਧਾ ਚਮਚਾ ਖਾ ਸਕਦੇ ਆ ਜਾਂ ਇੱਕ ਚਮਚਾ ਵੀ ਖਾ ਸਕਦੇ ਆ ਇੱਦਾਂ।
ਠੀਕ ਆ ਠੀਕ ਠੀਕ ਆ ਠੀਕ ਆ।
ਮਤਲਬ ਆਲਰੇਡੀ ਲੋਕ ਖਾਂਦੇ ਆ, ਲੋਕਾਂ ਨੂੰ ਪਤਾ ਹੀ ਆ ਉੱਦਾਂ ਦਾ ਇਸ ਬਾਰੇ।
ਨਹੀਂ ਚਲੋ। ਹੂੰ ਹੂੰ ਹੂੰ
ਪਰ ਇੱਕ ਜਦੋਂ ਇਸ ਚੀਜ਼ ਨੂੰ ਮੰਗਾਉਣਗੇ ਨਾ ਭਾਜੀ, ਇੱਕ ਵਾਰੀ ਖਾਣਗੇ ਤਾਂ ਟੇਸਟ ਭੁੱਲ ਜਾਣਗੇ ਬਾਕੀ ਜਿੰਨੇ ਵੀ ਖਾਧੇ ਆ ਨਾ, ਕਹਿੰਦੇ ਹੋਣੇ ਵੀ ਯਾਰ ਇਹਦਾ ਅਲੱਗ ਹੀ ਟੇਸਟ ਆ ਕਿ ਹਾਂ ਬਾਜ਼ਾਰ ਵਾਲੇ ਨਾਲ।
ਜੀ ਹੂੰ ਹੂੰ। ਹਾਂ ਨਹੀਂ ਮੈਂ ਖਾਧਾ ਭਾਜੀ ਇਹ, ਮੈਨੂੰ ਪਤਾ ਬਿਲਕੁਲ। ਹਾਂ ਬਾਕੀ ਦਰਸ਼ਕਾਂ ਨੂੰ ਤੁਸੀਂ ਜਿਹੜਾ ਦੱਸ ਰਹੇ ਬਿਲਕੁਲ ਸਹੀ ਗੱਲ ਕਹਿ ਰਹੇ ਆ।
ਹਾਂਜੀ ਹਾਂਜੀ ਹੂੰ
ਤੇ ਮੈਂ ਤਾਂ ਖਾਧਾ ਆ, ਮੇਰੇ ਦੋਸਤਾਂ ਨੇ ਵੀ ਖਾਧਾ ਇਹ, ਤੇ ਬਹੁਤ ਵਧੀਆ ਲੱਗਾ।
ਹਾਂਜੀ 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 ਹੂੰ।
ਵੈਸੇ ਭਾਜੀ ਦੱਸੋ ਮੈਨੂੰ ਉਦਾਂ ਇਹ ਕਿਹੜੇ ਕਿਹੜੇ ਰੋਗ ਆ ਜਿਹੜੇ ਜਿਨ੍ਹਾਂ ਨੂੰ ਇਹ ਜਿਹਨਾਂ ਤੇ ਕੰਮ ਕਰਦਾ ਇਹ ਚਵਨਪ੍ਰਾਸ਼, ਕਿਸ ਚੀਜ਼ ਲਈ ਬੈਨੀਫੀਸ਼ੀਅਲ ਹੁੰਦਾ ਇਹ?
ਸਭ ਤੋਂ ਪਹਿਲਾਂ ਭਾਜੀ ਇਹ ਇਮਿਊਨਿਟੀ ਨੂੰ ਬਹੁਤ ਚੱਕਦਾ ਹੈ। ਸਭ ਤੋਂ ਪਹਿਲਾਂ ਤਾਂ ਪਾਵਰ ਇੰਨੀ ਕੁ ਦੇ ਦਿੰਦਾ ਲੜਨ ਦੀ ਇਮਿਊਨਿਟੀ ਨੂੰ ਕਿ ਸਹਿਜੇ ਕਿਤੇ ਵੀ ਬੰਦਾ ਬਿਮਾਰ ਨਹੀਂ ਹੁੰਦਾ ਜੇ ਸੀਜ਼ਨ ਸੀਜ਼ਨ 'ਚ ਖਾ ਲਵੇ ਜਾਂ ਜਦੋਂ ਵੀ ਉਹਨੂੰ ਅਵੇਲੇਬਲ ਹੁੰਦਾ ਨਾ, ਸਹੀ ਬਣਿਆ ਤਾਂ ਉਹ ਛਕ ਲਵੇ ਤਾਂ ਵਧੀਆ ਰਹਿੰਦਾ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ ਠੀਕ ਹੈ ਜੀ। ਅੱਛਾ ਜੀ, ਹੂੰ ਠੀਕ ਹੈ ਜੀ।
ਤੇ ਦੂਸਰਾ ਫੇਫੜਿਆਂ ਨੂੰ ਮਜ਼ਬੂਤ ਕਰਦਾ ਭਾਜੀ ਇਹ।
ਅੱਛਾ ਜੀ,
ਤੇ ਜਿੰਨਾ ਲੋਕਾਂ ਨੂੰ ਅਸਥਮਾ ਟਾਈਪ ਆ ਜਾਂ ਬ੍ਰੋਂਕਾਈਟਿਸ ਆ ਜਾਂ ਖੰਘ ਰੇਸ਼ਾ ਲੱਗਾ ਰਹਿੰਦਾ, ਉਸ ਚੀਜ਼ ਨੂੰ ਮਜ਼ਬੂਤ ਕਰਦਾ।
ਹੂੰ ਠੀਕ ਆ ਠੀਕ ਆ ਠੀਕ ਹੈ ਜੀ।
ਫਿਰ ਇਹ ਭਾਜੀ ਤਾਕਤ ਬਹੁਤ ਦਿੰਦਾ ਆ, ਬਲ ਵੀਰਯ ਵਰਧਕ ਆ।
ਹੂੰ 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 ਠੀਕ ਹੈ ਜੀ।
ਤੇ ਜੇ ਕਿਸੇ ਨੂੰ ਕੋਈ ਪੁਰਸ਼ ਜਾਂ ਇਸਤਰੀ ਕਸ਼ੀਣ ਹੋ ਗਈ ਆ, ਥੋੜ੍ਹੀ ਬਹੁਤੀ ਕਮਜ਼ੋਰੀ ਆ ਗਈ ਆ, ਉਸ 'ਚ ਵੀ ਹੈਲਪ ਕਰਦਾ ਆ।
ਜੀ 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 ਜੀ। ਠੀਕ ਹੈ ਜੀ।
ਤੇ ਜਿਹੜਾ ਸਾਡਾ ਵਿਆਹੁਤਾ ਜੀਵਨ ਆ ਭਾਜੀ, ਉਹ ਗ੍ਰਸਤੀ ਜੀਵਨ ਨੂੰ ਵੀ ਇਹ ਸਹੀ ਕਰਦਾ ਆ, ਕਿਉਂਕਿ ਇਹ ਸਾਰਾ ਕੁਝ ਮੈਂਸ਼ਨ ਕੀਤਾ ਹੋਇਆ ਗ੍ਰੰਥ ਦੇ ਵਿੱਚ ਤੇ ਇਹ ਚੀਜ਼ਾਂ ਇਹਦੀਆਂ ਹੈਗੀਆਂ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੂੰ ਹੂੰ ਨਹੀਂ ਠੀਕ ਆ
ਔਰ ਸਪੈਸ਼ਲ ਉਹਨਾਂ ਨੇ ਲਿਖਿਆ ਕਿ ਇਹਨੂੰ ਗਰਮੀ ਦੀ ਰੁੱਤ 'ਚ ਵੀ ਤੁਸੀਂ ਲੈ ਸਕਦੇ ਆ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਠੀਕ ਆ। ਤੇ ਇਸ ਨੂੰ ਮੈਂ ਜਿੱਦਾਂ ਸੁਣਿਆ ਸੀਗਾ ਕਿ ਵੀ ਦੁੱਧ ਦੇ ਨਾਲ ਇਹ ਜ਼ਿਆਦਾ ਬੈਨੀਫਿਟ ਦਿੰਦਾ ਆ।
ਹਾਂਜੀ, ਦੁੱਧ ਪੀ ਸਕਦੇ ਬਾਅਦ 'ਚ ਦਸ ਕੁ ਪੰਦਰਾਂ ਮਿੰਟ ਬਾਅਦ ਦੁੱਧ ਪੀ ਸਕਦੇ ਆ ਰਾਤ ਨੂੰ।
ਅੱਛਾ ਜੀ।
ਹਾਂ, ਪੀ ਸਕਦੇ ਆ।
ਤੇ ਜੇ
ਸਵੇਰ ਨੂੰ ਰੋਟੀ ਤੋਂ ਤੁਰੰਤ ਪਹਿਲਾਂ ਵੀ ਇੱਕ ਚਮਚਾ ਲੈ ਸਕਦੇ ਆ।
ਠੀਕ ਹੈ ਜੀ।
ਹਾਂ,
ਤੇ ਜਿਸ ਬੰਦੇ ਨੂੰ ਸ਼ੂਗਰ ਆ ਉਹਨੂੰ ਕੀ ਕਰਨਾ ਚਾਹੀਦਾ ਜੀ? ਉਹ ਲੈ ਸਕਦਾ ਇਹਨੂੰ?
ਸ਼ੂਗਰ ਵਾਲਾ ਭਾਜੀ ਬੰਦਾ ਜਿੱਦਾਂ ਹੁਣ ਗੁੜ ਵਾਲਾ ਲੈ ਤਾਂ ਸਕਦਾ ਆ, ਪਰ ਉਹ ਫਿਰ ਬਾਕੀ ਜਿੰਨਾ ਵੀ ਗਲੂਕੋਜ਼ ਆ ਜਾਂ ਜਿੰਨਾ ਵੀ ਮਿੱਠਾ ਆ ਉਹ ਫਿਰ ਨਾ ਲਵੇ ਉਹ।
ਅੱਛਾ ਜੀ। ਜੀ ਜੀ ਜੀ।
ਉਹ ਅੱਧੇ ਚਮਚੇ ਤੋਂ ਸਟਾਰਟ ਕਰ ਸਕਦਾ।
ਠੀਕ ਆ।
ਰੋਟੀ ਜਦੋਂ ਖਾਣੀ ਨਾ ਉਦੋਂ ਖਾ ਲਵੇ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ। ਇਹ ਸਵੇਰੇ?
ਸਵੇਰੇ ਰੋਟੀ ਖਾਣ ਤੋਂ ਤੁਰੰਤ ਪਹਿਲਾਂ ਬ੍ਰੇਕਫਾਸਟ 'ਚ ਤੇ ਉਹ ਖਾ ਲਵੇ ਅੱਧਾ ਕੁ ਚਮਚਾ।
ਅੱਛਾ ਜੀ। ਇੱਕੋ ਵਾਰੀ ਹੈ?
ਹਾਂ, ਪਰ ਫਿਰ ਉਹ ਚਾਹ ਜਾਂ ਹੋਰ ਜਿੰਨੇ ਵੀ ਆ ਮਿੱਠਾ ਜਾਂ ਰਿਫਾਈਨਡ ਸ਼ੂਗਰ ਆ, ਉਹ ਨਾ ਲਵੇ, ਕਿਉਂਕਿ ਗੁੜ ਕਰਕੇ ਇਹ ਜਿਹੜਾ ਆ ਯਕਦਮ ਅਬਜ਼ੌਰਬ ਤਾਂ ਨਹੀਂ ਹੋਣਾ, ਹੌਲੀ ਹੌਲੀ ਹੋਊਗਾ ਅਬਜ਼ੌਰਬ।
ਉਹ ਨਾ ਲਵੇ। ਠੀਕ ਹੈ, ਠੀਕ ਹੈ। ਹੂੰ। ਠੀਕ ਹੈ ਜੀ। ਹੂੰ
ਪਰ ਜੇ ਉਹ ਬ- ਬਾਅਦ 'ਚ ਵੀ ਉਹ ਮਿੱਠਾ ਲੈਂਦੇ ਰਹਿੰਦੇ ਆ ਫੇਰ ਉਹ ਨੁਕਸਾਨਦੇਹੀ ਆ, ਜਾਂ ਰਿਫਾਈਨਡ ਤੇਲ ਜਾਂ ਇੱਦਾਂ ਦੀਆਂ ਚੀਜ਼ਾਂ ਲੈ ਰਹੇ ਆ, ਫੇਰ ਉਹ ਕਰ ਸਕ- ਮਤਲਬ ਕਿ ਨੁਕਸਾਨ ਹੋ ਸਕਦਾ।
ਹੂੰ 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 ਹੂੰ। ਠੀਕ ਹੈ, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ। ਚਲੋ ਇਹ ਮੇਰੇ ਦਰਸ਼ਕ ਧਿਆਨ ਵਿੱਚ ਰੱਖਣ ਇਹ ਚੀਜ਼, ਤੁਸੀਂ ਚਾਹੇ ਇਹ ਵਾਲਾ ਚਵਨਪ੍ਰਾਸ਼ ਖਾ ਰਹੇ ਆ, ਦੂਜਾ ਵੀ ਖਾ ਰਹੇ ਆ, ਇਹ ਚੀਜ਼ ਜ਼ਰੂਰ ਧਿਆਨ 'ਚ ਰੱਖਣੀ ਆ ਜਿਹੜੀ ਰਣਜੋਤ ਵੈਦ ਜੀ ਨੇ ਦੱਸੀ ਆ।
ਹਾਂਜੀ।
ਤੇ ਚਲੋ ਬਹੁਤ ਵਧੀਆ ਤੁਹਾਡੇ ਕੋਲ ਜਾਣਕਾਰੀ ਪਤਾ ਲੱਗੀ ਇਹ, ਤੇ ਆਹ ਤਾਂ ਬਹੁਤ ਹੀ ਵਧੀਆ ਲੱਗਾ ਜਿਹੜਾ ਚਵਨਪ੍ਰਾਸ਼ ਭਾਜੀ ਹੁਣੀ ਦਿਖਾ ਰਹੇ ਆ।
ਹੂੰ ਹੂੰ ਹੂੰ
ਖੁਦ ਖੁਦ ਬਣਾਇਆ ਭਾਜੀ ਹੁਣਾਂ ਨੇ ਤਿੰਨ ਦਿਨ ਲਗਾ ਕੇ, ਤੇ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਐਫਰਟ ਚਾਹੀਦੀ ਆ, ਬਹੁਤ ਡੈਡੀਕੇਸ਼ਨ ਚਾਹੀਦੀ ਆ। ਤੇ ਜਿਹੜੀਆਂ ਔਸ਼ਧੀਆਂ ਇਕੱਠੀਆਂ ਕਰਨੀਆਂ, ਮੈਂ ਤਾਂ ਖੁਦ ਦੇਖਿਆ ਭਾਜੀ ਕੋਲ ਜਾ ਕੇ ਕਿੱਦਾਂ ਭਾਜੀ ਹੁਣਾਂ ਨੇ ਔਸ਼ਧੀਆਂ ਇਕੱਠੀਆਂ ਕੀਤੀਆਂ ਸੀ, ਅਲੱਗ-ਅਲੱਗ ਜੜੀ ਬੂਟੀਆਂ ਇਕੱਠੀਆਂ ਕੀਤੀਆਂ ਤੁਸੀਂ।
ਹੂੰ
ਇਹ ਤਾਂ ਭਾਜੀ ਇੱਕ ਬਹੁਤ ਹਿੰਮਤ ਵਾਲੀ ਗੱਲ ਹੁੰਦੀ। ਕੰਢੀ ਇਲਾਕੇ ਦੇ ਜਿਹੜੇ ਪ੍ਰੋਡਕਟ ਆ, ਕੰਢੀ ਇਲਾਕੇ ਵਿੱਚੋਂ ਆਵਲੇ, ਕੰਢੀ ਇਲਾਕੇ ਵਿੱਚੋਂ ਕੁਛ ਕੁ ਜੜੀਆਂ ਬੂਟੀਆਂ ਜਿਹੜੀਆਂ ਕਿ ਕਿਤੇ ਉਹ ਨਹੀਂ ਮਿਲਦੀਆਂ, ਉਹ ਇੱਥੋਂ ਲਈਆਂ ਉਹਨਾਂ ਨੇ।
ਹੂੰ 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 ਹੂੰ।
ਤੇ ਜਿਹੜਾ ਗੁੜ ਪਾਇਆ ਆਰਗੈਨਿਕ, ਚਲੋ ਮੈਂ ਹੁਣ ਕੀ ਕੀ ਇਹਦਾ ਦੱਸਾਂ, ਬਾਕੀ ਖਾ ਕੇ ਜੇ ਕਿਸੇ ਨੇ ਮੰਗਾਉਣਾ ਆ ਜ਼ਰੂਰ ਮੰਗਾਇਓ, ਜੇ ਅਵੇਲੇਬਲ ਹੋਇਆ ਤਾਂ ਬਹੁਤ ਚੰਗੀ ਗੱਲ ਹੋਏਗੀ।
ਹਾਂਜੀ ਹਾਂਜੀ ਹਾਂਜੀ
ਤੇ ਭਾਜੀ ਹੁਣ ਮੈਨੂੰ ਦੱਸੋ, ਜੇ ਕਿਸੇ ਨੇ ਲੈਣਾ ਹੋਵੇ ਤੁਹਾਡੇ ਕੋਲੋਂ, ਇਹ ਉੱਦਾਂ ਕਿਸ ਰੇਟ ਦੇ ਵਿੱਚ ਦਿੰਨੇ ਤੁਸੀਂ ਇਹ, ਤੇ ਤੁਹਾਡੇ ਕੋਲ ਕਿੱਦਾਂ ਲਿਆ ਜਾ ਸਕਦਾ ਇਹ?
ਹਾਂਜੀ ਹਾਂਜੀ। ਇਹ ਭਾਜੀ ਹੁਣ ਇਹਦਾ ਰੇਟ ਜਿਹੜਾ ਆ ਹੁਣ ਰੱਖਿਆ ਜਿਹੜਾ, ਉਹ ਪੰਜ ਸੌ ਰੁਪਈਆ ਭਾਜੀ ਗੁੜ ਵਾਲੇ ਦਾ।
ਜੀ। ਅੱਛਾ, ਗੁੜ ਵਾਲੇ ਦਾ, ਠੀਕ ਹੈ ਜੀ।
ਹਾਂ, ਇਹ ਗੁੜ ਵਾਲਾ ਭਾਜੀ, ਇਹ ਅੱਧਾ ਕਿੱਲੋ ਭਾਜੀ।
ਪੰਜ ਸੌ ਰੁਪਏ ਦਾ ਕਿੰਨਾ ਜੀ? ਠੀਕ ਹੈ ਜੀ, ਓਕੇ, ਹਾਂਜੀ,
ਠੀਕ ਆ ਜੀ। ਤੇ ਅੱਧਾ ਕਿੱਲੋ ਦੀ ਪੈਕਿੰਗ ਆ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਕੋਰੀਅਰ ਕਰਵਾਉਣਾ ਫੇਰ ਭਾਜੀ ਪੰਜਾਹ ਪੰਜਾਹ ਸੱਤਰ ਸੱਠ ਰੁਪਈਏ ਉਹ ਐਕਸਟਰਾ ਲੱਗ ਜਾਂਦੇ ਆ, ਜਿ- ਜਿੰਨਾ ਦੂਰ ਆ ਬੰਦਾ ਕੋਈ।
ਜੀ ਠੀਕ ਆ, ਉਹ ਐਕਸਟਰਾ ਲੱਗਣਗੇ। ਠੀਕ ਹੈ। ਇਹ ਖੰਡ ਵਾਲਾ ਵੀ ਹੁੰਦਾ ਜੀ?
ਖੰਡ ਵਾਲਾ ਵੀ ਬਣਾਇਆ, ਕਈ ਨਿਆਣੇ ਜਿੱਦਾਂ ਉਹ ਕਹਿੰਦੇ ਵੀ ਅਸੀਂ ਖੰਡ ਵਾਲਾ ਹੀ ਖਾਣਾ, ਪਰ ਉਹ ਵੀ ਰੱਖਿਆ, ਜੇ ਕਿਸੇ ਨੇ ਉਹ ਲੈਣਾ ਤਾਂ ਪੰਜਾਹ ਕੁ ਰੁਪਏ ਸਸਤਾ ਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ, ਠੀਕ ਹੈ। ਤੇ ਤੁਸੀਂ ਭਾਜੀ ਆਪਣਾ ਕਿੱਦਾਂ ਕੰਟੈਕਟ ਕਰ ਸਕਦੇ ਤੁਹਾਨੂੰ ਇਹ ਆਰਡਰ ਕਰਨ ਦੇ ਲਈ, ਕਿੱਦਾਂ ਆਰਡਰ ਕਰ ਸਕਦੇ ਇਸ ਨੂੰ?
ਭਾਜੀ WhatsApp ਦੇ ਉੱਤੇ ਮੈਸੇਜ ਕਰਕੇ ਆਰਡਰ ਕਰ ਸਕਦੇ ਆ, ਉੱਤੇ ਕਾਲ ਨਹੀਂ ਲੱਗਣੀ।
ਠੀਕ ਹੈ ਜੀ, ਇਹ ਠੀਕ ਹੈ ਜੀ। ਤੁਸੀਂ ਨੰਬਰ ਦੱਸ ਦਿਓ, WhatsApp ਦਾ ਨੰਬਰ।
ਹਾਂ, ਮੈਸੇਜ ਕਰ ਦਿਓ। ਉਹਦਾ ਭਾਜੀ ਅਠੱਤਰ ਅਠਾਸੀ ਸਤਾਸੀ ਉਣਹੱਤਰ ਜ਼ੀਰੋ ਇੱਕ।
ਠੀਕ ਹੈ ਜੀ, ਠੀਕ ਹੈ, ਨੀਚੇ ਮੈਂਸ਼ਨ ਕਰ ਰਿਹਾ ਮੈਂ, ਤੇ ਇਸ ਦੇ ਉੱਤੇ ਤੁਸੀਂ WhatsApp ਕਰ ਦਿਓ ਤੇ ਤੁਹਾਨੂੰ ਆਰਡਰ ਮਿਲ ਜਾਏਗਾ।
ਹਾਂ, ਔਰ ਇੱਕ ਗੱਲ ਹੋਰ ਆ ਭਾਜੀ, ਇਹਦਾ ਨਾ ਜਿੱਦਾਂ ਮੇਰੇ ਤੋਂ ਹੁਣ ਕਾਫੀ ਜਿੰਨੇ ਜਾਣਕਾਰ ਸੀਗੇ ਬੰਦੇ, ਲਗਭਗ ਅੱਧਾ ਤਾਂ ਮਤਲਬ ਕਿ ਚਲ ਗਿਆ ਆ ਮੇਰਾ, ਨਿਕਲ ਗਿਆ ਆ, ਤੇ ਹੁਣ ਇਹ ਥੋੜਾ ਹੀ ਰਹਿੰਦਾ ਆ।
ਹਾਂਜੀ ਜੀ ਜੀ, ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ,
ਤੇ ਮੈਂ ਮਤਲਬ ਕਿ ਲੋਕਾਂ ਤੋਂ ਮਤਲਬ ਪਹਿਲਾਂ ਹੀ ਮਾਫੀ ਮੰਗਣੀ ਚਾਹੁੰਦਾ ਆ ਕਿ ਜੇ ਕਿਸੇ ਨੂੰ ਮੰਨ ਲਓ ਕਿ, ਕਿਉਂਕਿ ਮੇਰੇ ਤੋਂ ਇੰਨਾ ਮੈਂ ਬਣਾ ਹੀ ਨਹੀਂ ਸਕਦਾ ਭਾਜੀ, ਇੰਨਾ ਮੇਰੇ ਤੋਂ ਹੈ ਨਹੀਂਗਾ ਪ੍ਰੋਡਕਸ਼ਨ ਮੇਰੀ, ਮੈਂ ਸਿਰਫ ਉਨਾ ਕੁ ਬਣਾਉਣਾ ਔਰ ਕੰਪਰੋਮਾਈਜ਼ ਮੈਂ ਕਰਦਾ ਨਹੀਂਗਾ, ਤੇ ਫਿਰ ਉਹ ਕਈ ਵਾਰੀ ਹੱਥੋਂ ਹੱਥੀ ਨਿਕਲ ਜਾਂਦਾ।
ਠੀਕ ਆ। ਨਹੀਂ, ਸਹੀ ਗੱਲ ਤੁਹਾਡੀ। ਹੂੰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ। ਚਲੋ ਨਹੀਂ, ਵਧੀਆ ਤੁਸੀਂ ਗੱਲ ਦੱਸਤੀ ਇਹ ਕਿ ਲਿਮਟਿਡ ਕੁਆਂਟੀਟੀ ਹੁਣ ਬਚੀ ਪਈ ਹੈ ਤੁਹਾਡੇ ਕੋਲ ਜੀ।
ਹਾਂ ਹਾਂ, ਪਰ ਜੇ ਕਿਸੇ ਨੂੰ ਮਤਲਬ ਹੁਣ ਨਹੀਂ ਹੈਗਾ ਤਾਂ ਉਹ ਗੁੱਸਾ ਨਾ ਮਨਾਉਣ ਵੀ ਯਾਰ ਅਸੀਂ ਤਾਂ ਤੋਂ ਤੁਹਾਨੂੰ ਮੈਸੇਜ ਕੀਤਾ ਤਾਂ ਤੁਸੀਂ ਸਾਨੂੰ ਅਵੇਲੇਬਲ ਨਹੀਂ ਕਰਾਇਆ।
ਨਹੀਂ, ਫਿਰ ਅਗਲੀ ਵਾਰ ਨੂੰ ਜਦੋਂ ਤੁਸੀਂ ਬਣਾਓਗੇ ਉਹ ਪਹਿਲਾਂ ਬੁਕਿੰਗ ਕਰਵਾ ਸਕਦੇ ਨਾ।
ਹਾਂ, ਬੁਕਿੰਗ ਕਰਾ ਸਕਦੇ ਆ, ਪਹਿਲਾਂ ਬੁਕਿੰਗ ਕਰਾ ਸਕਦੇ ਆ।
ਹੁਣ ਤੁਸੀਂ ਅਗਲੇ ਸੀਜ਼ਨ 'ਚ ਹੀ ਬਣਾਓਗੇ ਕਿਉਂਕਿ ਹੁਣ ਆਵਲਾ ਖਤਮ।
ਅਗਲੇ ਸੀਜ਼ਨ 'ਚ ਹੀ ਬਣਨਾ।
ਹਾਂ ਠੀਕ ਆ,
ਹਾਂ, ਹੁਣ ਉੱਦਾਂ ਮੈਂ ਪਲਾਨ ਕਰ ਰਿਹਾ ਬਸ ਹੁਣ ਜਾਂਦਾ ਜਾਂਦਾ ਇੱਕ ਵਾਰੀ ਬਣਾ ਲਵਾਂ, ਪਰ ਫੇਰ ਵੀ ਮੈਂ ਕਿੰਨੇ ਕੁ ਜਾਣਿਆਂ ਦਾ, ਵੀਹ ਕੁ ਜਾਣਿਆਂ ਨੂੰ ਅਵੇਲੇਬਲ ਕਰਵਾ ਸਕਦਾ, ਵੀਹ ਨਹੀਂ ਤਾਂ ਤੀਹ, ਚਾਲੀ, ਪੰਜਾਹ, ਇੰਨੇ ਕੁ ਬੰਦਿਆਂ ਨੂੰ ਅਵੇਲੇਬਲ ਕਰਾ ਸਕਦਾ, ਬਹੁਤਾ ਨਹੀਂ।
ਠੀਕ ਆ ਜੀ। ਜੀ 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 ਠੀਕ ਆ। ਨਹੀਂ ਠੀਕ ਠੀਕ ਆ, ਠੀਕ ਆ। ਚਲੋ ਤੁਹਾਡਾ ਕੰਟੈਕਟ ਸਾਰਿਆਂ ਕੋਲ ਰਹੇਗਾ, ਤੁਹਾਡੇ ਨਾਲ ਅਗਲੇ ਸੀਜ਼ਨ 'ਚ ਕੰਟੈਕਟ ਕਰ ਲੋਗੇ।
ਹਾਂਜੀ।
ਤੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਮੈਂ ਆਸ ਕਰਦਾ ਕਿ ਤੁਹਾਨੂੰ ਇਹ ਵਲੌਗ ਤੋਂ ਕੁਝ ਜਾਣਕਾਰੀ ਜ਼ਰੂਰ ਮਿਲੀ ਹੋਵੇਗੀ। ਤੇ ਠੀਕ ਹੈ ਜੀ, ਅਸੀਂ ਹੁਣ ਨੈਕਸਟ ਵਲੌਗ ਵਿੱਚ ਮਿਲਾਂਗੇ, ਤੁਹਾਨੂੰ ਕੋਈ ਨਵੀਂ ਜਗ੍ਹਾ, ਨਵੀਂ ਜਾਣਕਾਰੀ ਦੇ ਬਾਰੇ ਤੁਹਾਨੂੰ ਦੱਸਾਂਗੇ ਜ਼ਰੂਰ। ਤੇ ਮੇਰੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਵੀ ਦਰਸ਼ਕ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ, ਉਹ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਦੀ ਇਨਫੋਰਮੇਸ਼ਨ ਮਿਲ ਜਾਇਆ ਕਰੇ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ ਬਹੁਤ ਹੀ ਜਲਦ। Till then take care, bye bye.